ਹਾਂਜੀ ਦੋਸਤੋ, ਆਪਾਂ ਆ ਗਏ ਆ ਮਲੇਰਕੋਟਲਾ ਸਟੇਡੀਅਮ ਦੇ ਵਿੱਚ, ਬੈਡਮਿੰਟਨ ਹਾਲ, ਦਫ਼ਤਰ ਜ਼ਿਲ੍ਹਾ ਖੇਡ ਅਫਸਰ ਮਲੇਰਕੋਟਲਾ, ਦੇਖ ਸਕਦੇ ਹੋ।
Hello guys. Hello guys, how are you? I think we are fine.
ਚੱਲਦੇ ਹਾਂ ਆਪਾਂ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਸਟੇਡੀਅਮ ਦੇ।
ਆ ਕ੍ਰਿਕਟ, ਫੁੱਟਬਾਲ ਤੇ ਕ੍ਰਿਕਟ ਖੇਡਦੇ ਆ।
ਅੱਜ ਗਰਾਊਂਡ ਦੇ ਵਿੱਚ ਅਲੱਗ-ਅਲੱਗ ਖੇਡਾਂ ਖੇਡ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਲੱਗਦਾ ਕ੍ਰਿਕਟ ਵੀ ਖੇਡ ਰਹੇ ਨੇ ਬੱਚੇ ਤੇ ਕੁਝ ਕੁ ਬੱਚੇ ਫੁੱਟਬਾਲ ਸੈਰ ਕਰਨ ਵਾਸਤੇ ਵੀ ਆਏ ਹੋਏ ਨੇ।
ਵਧੀਆ ਮਨੋਰੰਜਨ ਹੁੰਦਾ।
Old MacDonald had.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਬਿਲਾਲ ਹੈ ਜੀ।
ਅੱਛਾ ਜੀ, ਮੁਹੰਮਦ ਮੁਹੰਮਦ ਬਿਲਾਲ।
ਮੁਹੰਮਦ ਬਿਲਾਲ।
ਅੱਛਾ, ਤੁਸੀਂ ਆਪਣੇ ਫੁੱਟਬਾਲ ਦੇ ਕੋਚ ਹੋ ਨਾ ਜੀ?
नहीं, कोच भी हैं, प्लेयर भी थे जी, लेकिन अब रिटायरमेंट हो गए।
ਅੱਛਾ ਜੀ। ਅੱਛਾ ਜੀ।
हाँ, छोड़ दिया खेलना, बस आज थोड़ी सी कोचिंग देते हैं लड़कों को। अब इतना टाइम ही नहीं है, काम तो करते हैं तो संडे संडे लगाते हैं थोड़ी सी गेम।
ਕਿੰਨੀ ਦੇਰ ਹੋ ਗਈ ਤੁਹਾਨੂੰ ਫੁੱਟਬਾਲ ਦੇ ਵਿੱਚ?
ਮੈਂ ਫੁੱਟਬਾਲ ਤਾਂ ਟਾਈਮ ਨੂੰ ਹੋ ਗਏ ਕਮ ਸੇ ਕਮ ਤੀਹ ਪੈਂਤੀ ਸਾਲ ਜੀ।
ਤੀਹ ਪੈਂਤੀ ਸਾਲ।
ਹਾਂ, ਖੇਡਦੇ ਨੂੰ।
ਅੱਛਾ ਜੀ।
ਹਾਂ, ਤਿੰਨ ਵਾਰ ਨੈਸ਼ਨਲ ਵੀ ਮੈਂ ਵੀ ਖੇਲਿਆ ਹੋਇਆ, ਨੈਸ਼ਨਲ ਪਲੇਅਰ ਵੀ ਥਾ मैं। अब उम्र के लिहाज से ज़्यादा खेला नहीं है।
ਕਿੰਨੀ ਕੁ ਉਮਰ ਤੋਂ ਤੁਸੀਂ ਸ਼ੁਰੂ ਹੋ ਗਏ ਸੀ ਜੀ ਖੇਡਣਾ?
मैं हो गए थे कि कम से कम सोलह सतारह साल ਦੇ।
ਸੋਲਾਂ ਸੋਲਾਂ ਸਤਾਰਾਂ ਸਾਲ।
हाँ, सोलह पंद्रह सोलह ਤੋਂ ਸਟਾਰਟ करते हैं।
ਜਦੋਂ ਤੁਹਾਡੀ ਉਮਰ ਸੋਲਾਂ ਸਤਾਰਾਂ ਸਾਲ ਦੀ ਸੀ?
ਮੇਰੀ ਪੰਦਰਾਂ ਸੋਲਾਂ ਸਾਲ ਦੀ ਸੀਗੀ।
ਅੱਛਾ ਅੱਛਾ।
ਤੇ ਖੇਡਦੇ ਤਾਂ ਬੱਚੇ ਹੁੰਦੇ ਹੀ ਖੇਡਦੇ ਆ, ਲੇਕਿਨ ਜੋ ਗੇਮ 'ਚ ਹਿੱਸਾ ਲੈਣ ਲੱਗੇ ਆ ਤਾਂ ਸਕੂਲ ਪਾਰਟ ਟਾਈਮ ਦੇ ਵਿੱਚ ਖੇਡਦੇ ਰਹੇ ਆ, ਸਕੂਲਾਂ ਦੇ ਵਿੱਚ ਜਿਹੜੀਆਂ ਗੇਮਾਂ ਹੁੰਦੀਆਂ ਨੇ।
ਤੇ ਸਕੂਲ ਦੇ ਵਿੱਚ ਪਹਿਲਾਂ ਤੁਸੀਂ ਖੇਡਦੇ ਰਹੇ ਹੋ?
ਹਾਂ, ਸਕੂਲ ਦੇ ਵਿੱਚ ਖੇਡਦੇ ਰਹੇ ਹਾਂ, ਫਿਰ ਕਾਲਜ 'ਚ ਖੇਡਦੇ ਰਹੇ ਹਾਂ, ਫਿਰ ਬਾਅਦ ਵਿੱਚ ਪ੍ਰਾਈਵੇਟ ਟੂਰਨਾਮੈਂਟ ਵੀ ਖੇਡਦੇ ਰਹੇ, ਵੈਸੇ ਵੀ ਖੇਡਦੇ ਰਹੇ ਹਾਂ ਸਾਰਾ।
ਤੇ ਤੁਸੀਂ ਲਗਭਗ ਯਾਨੀ ਡਿਸਟ੍ਰਿਕਟ ਲੈਵਲ ਤੇ ਬਲਾਕ, ਹਾਂਜੀ, ਤੇ ਸਾਰੀਆਂ ਯਾਨੀ ਇਹ ਜਿਹੜੀਆਂ ਗੇਮਾਂ ਤੁਸੀਂ ਮਤਲਬ ਖੇਡੇ ਹੋ।
ਡਿਸਟ੍ਰਿਕਟ, ਪੰਜਾਬ ਲੈਵਲ, ਹਾਂਜੀ ਹਾਂਜੀ। ਹਾਂ, ਨੈਸ਼ਨਲ ਨੈਸ਼ਨਲ ਤੱਕ ਖੇਡੇ ਰਹੇ। ਹਾਂਜੀ ਹਾਂਜੀ।
ਠੀਕ ਹੈ ਜੀ।
ਹੁਣ ਸ਼ੁਰੂ ਕਰਿਆ ਤੁਸੀਂ ਕਲਿੱਪ।
ਚੱਲਦਾ ਸੀ। ਆਹ ਮੁੰਡੇ ਸਾਹਮਣੇ ਜਿਹੜੇ ਬੈਠੇ ਨੇ, ਫੁੱਟਬਾਲ ਖੇਡਣ ਆਏ ਨੇ। ਦਿਖਾਉਂਦੇ ਆ ਤੁਹਾਨੂੰ ਆਪਾਂ ਇਹਨਾਂ ਦਾ ਖੇਡਦੇ ਹੋਏ ਫੁੱਟਬਾਲ।
ਇਹ ਅੰਡਰ ਉੱਨੀ ਵਾਲੇ ਹੋਣੇ, ਇਹਨਾਂ ਨਾਲ ਗੱਲ ਕਰਦੇ ਹੋ ਤੁਸੀਂ।
ਬਾਕੀ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ, ਗਰਾਊਂਡ ਦੇ ਵਿੱਚ ਅਲੱਗ-ਅਲੱਗ ਬੱਚੇ ਖੇਡ ਰਹੇ ਨੇ।
ਤੇ ਇੱਧਰ ਵੱਡੇ ਲੈਵਲ ਦੇ ਮੁੰਡੇ ਖੇਡ ਰਹੇ ਨੇ।
ਆ ਵੱਡੇ ਲੈਵਲ ਦੇ ਨੇ।
ਅੰਡਰ ਉੱਨੀ, ਜੋ ਕਿ ਅੰਡਰ ਉੱਨੀ, ਜੋ ਕਿ ਮੁੰਡੇ ਸਾਰੇ ਅੰਡਰ ਉੱਨੀ ਦੇ ਫੁੱਟਬਾਲ ਮੈਚ ਖੇਡਦੇ ਹੋਣਗੇ ਨੈਸ਼ਨਲ ਕੇ ਤੇ ਸਟੇਟ ਲੈਵਲ ਤੱਕ ਜਾ ਚੁੱਕੇ।
ਸਾਹਮਣੇ ਗੇਮ ਸ਼ੁਰੂ ਹੋਣ ਜਾ ਰਹੀ ਹੈ ਜੀ, ਕਿਉਂਕਿ ਇਦਾਂ ਵੈਸੇ ਤਾਂ ਪ੍ਰੈਕਟਿਸ ਕਰ ਰਹੇ ਨੇ ਮੁੰਡੇ। ਇੱਕ ਸਾਈਡ ਤੇ ਇੱਧਰ ਮੁੰਡੇ ਨੇ,
ਹੰਗਰੀ ਹੈ।
ਇਹ ਦੂਜੀ ਸਾਈਡ ਦੇ।
ਮੁੰਡਾ ਦੇਖੋ, ਸੋਹਣਾ ਲੱਗਦਾ।
ਤੂੰ ਨਹੀਂ ਫੁੱਟਬਾਲ ਖੇਲਣੀ ਬਈ? ਹੂੰ ਉਹ ਮਾਈਕਲ, ਫੁੱਟਬਾਲ ਨਹੀਂ ਖੇਲਣੀ? ਤੈਨੂੰ ਤਾਂ ਭੁੱਖ ਲੱਗੀ ਹੋਈ ਆ ਨਾ। ਬਸ ਬੰਦਾ ਭੁੱਖ ਦੇ ਚੱਕਰ ਦੇ ਵਿੱਚ ਦੀ ਇਹ ਬੰਦਾ ਕੁਝ ਬੋਲ ਹੀ ਨਹੀਂ ਰਿਹਾ ਅੱਜ, ਤੇ ਘਰੋਂ ਵੀ ਇਹ ਖਾਣ ਦੇ ਚੱਕਰ 'ਚ ਹੀ ਆਇਆ ਹੋਇਆ। ਇੱਥੇ ਖੜ ਜਾ, ਖੜ ਜਾ। ਹਾਂਜੀ ਸਰ, ਅਸਲਾਮ ਅਲੈਕਮ ਜੀ।
ਵਾਲੇਕੁਮ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਭੋਲਾ ਖਾਨ ਹੈ ਜੀ।
ਭੋਲਾ ਖਾਨ। ਤੇ ਤੁਸੀਂ ਕੋਚ ਹੋ ਜੀ ਇੱਥੇ?
ਮੈਂ ਇੱਥੇ ਨਹੀਂ ਹੈਗਾ ਜੀ, ਮੈਂ ਅਲਫਲਾਹ ਸਕੂਲ 'ਚ ਹੁੰਦਾ ਸੀਗਾ ਹੁਣ।
ਅੱਛਾ, ਅਲਫਲਾਹ ਸਕੂਲ ਦੇ ਵਿੱਚ।
ਹਾਂਜੀ, ਉੱਥੇ ਹੁਣ ਮੈਂ ਰਿਜ਼ਾਈਨ ਕਰ ਗਿਆ। ਹੁਣ ਮੈਂ ਆਪਣਾ ਬਿਜ਼ਨਸ ਕਰਦਾ।
ਤੇ ਹੁਣ ਇੱਥੇ ਤੁਸੀਂ ਅੱਜ ਕੱਲ ਬੱਚਿਆਂ ਨੂੰ ਆਪਣੇ ਟ੍ਰੇਨਡ ਕਰ ਰਹੇ ਹੋ ਫੁੱਟਬਾਲ ਦੇ ਵਿੱਚ?
ਮੈਂ ਬੇਟੇ ਨੂੰ ਡੇਲੀ ਲੈ ਕੇ ਆਉਂਦਾ ਜੀ।
ਇਹ ਤੁਹਾਡੇ ਬੇਟਾ ਹੈ ਜੀ?
ਹਾਂਜੀ, ਇਹ ਮੇਰਾ ਬੇਟਾ ਯਾਨ ਖਾਨ।
ਅੱਛਾ ਅੱਛਾ। ਤੇ ਇਹਨੂੰ ਵੀ, ਇਹ ਵੈਸੇ ਕਾਫੀ ਮੋਟਾ ਹੋਇਆ ਇਹਦੀ ਥੋੜੀ।
ਇੱਕ ਦਿਨ ਵਧੀਆ ਰੋਨਾਲਡੋ, ਰੋਨਾਲਡੋ ਬਣੇਗਾ, ਰੋਨਾਲਡੋ।
ਇਹਨੂੰ ਥੋੜਾ ਜਿਹਾ ਕਰੋ ਪਤਲਾ ਨਾਲੇ ਇਹਨੂੰ।
ਪਤਲਾ ਵੀ ਕਰੀਦਾ ਜੀ ਇਹਨੂੰ, ਟ੍ਰੇਨਿੰਗ ਵੀ ਦੇਈਦੀ ਆ।
ਅੱਛਾ ਅੱਛਾ। ਕਿੰਨੇ ਚਿਰ ਤੋਂ ਤੁਸੀਂ ਕਰ ਰਹੇ ਹੋ ਜੀ ਫੁੱਟਬਾਲ ਦੇ?
ਮੈਂ ਜੀ ਹੋ ਗਿਆ ਜੀ ਮੈਨੂੰ ਤੀਹ ਪੈਂਤੀ ਸਾਲ ਤੋਂ।
ਅੱਛਾ ਅੱਛਾ।
ਚਸ਼ਮਾ ਫੜਾ ਦੇ।
ਸਕੂਲ ਟਾਈਮ ਤੋਂ?
School time.
ਤੇ ਕਿਹੜੇ ਸਕੂਲ ਚ ਪੜ੍ਹੇ ਹੋ ਤੁਸੀਂ?
ਮੈਂ ਜੀ ਮੇਰੇ ਸਕੂਲ ਅਹ ਮੇਰਾ ਐਕਚੁਅਲੀ ਪਿੰਡ ਹੈਗਾ ਨਰੋ ਮਾਜਰਾ ਜੀ।
ਠੀਕ ਆ ਜੀ।
ਮੈਂ ਅੱਠਵੀਂ ਉੱਥੋਂ ਕੀਤੀ ਹੈ, ਦਸ ਮੈਂ ਦਸਵੀਂ ਮੈਂ ਕੀਤੀ ਹੈ ਫਲੋਰ ਹਾਈ ਸਕੂਲ। ਫਿਰ ਮੈਂ ਪਲੱਸ ਵਨ ਪਲੱਸ ਟੂ ਆਪਣੇ ਗਵਰਨਮੈਂਟ ਕਾਲਜ, ਬੀ ਏ ਆਪਣੇ ਗਵਰਨਮੈਂਟ ਕਾਲਜ ਮਲੇਰਕੋਟਲਾ।
ਲਗਭਗ ਤੁਸੀਂ ਇਸੇ ਸੈਸ਼ਨ ਦੇ ਵਿੱਚ ਯਾਨੀ ਗੇਮ ਖੇਡਦੇ ਰਹੇ ਹੋ ਫੁੱਟਬਾਲ ਦੀ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ। ਤੇ ਕਿਹੜੇ ਕਿਹੜੇ ਤੁਸੀਂ ਸਟੇਟ ਖੇਡੇ ਹੋ?
ਬਸ ਸਟੈਚੂ ਬਣਾਇਆ।
ਹਾਂਜੀ, ਸਟੇਟ ਬਹੁਤ ਵਾਰ ਖੇਡੇ ਜੀ।
ਸਟੇਟ ਤੇ ਆਪਣੇ ਅੱਗੇ ਨੈਸ਼ਨਲ ਲੈਵਲ?
ਨੈਸ਼ਨਲ, ਇੰਟਰਵਰਸਿਟੀ।
ਤੇ ਕਿਹੜੀਆਂ ਕਿਹੜੀਆਂ ਗੇਮਾਂ ਖੇਡ ਚੁੱਕੇ ਹੋ ਤੁਸੀਂ?
ਮੈਂ ਜੀ ਫੁੱਟਬਾਲ ਹੀ ਖੇਡਿਆ।
ਫੁੱਟਬਾਲ ਦੇ ਵਿੱਚ ਕਿਹੜੀ ਕਿਹੜੀ ਮਤਲਬ ਟਰੋਫੀ ਤੁਸੀਂ ਕੋਈ ਅਗੇਨ ਕੀਤੀ ਹੈ ਕੋਈ?
ਅਸੀਂ ਜੀ ਪਾਰਟੀਸਪੇਟ ਹੀ ਕਰਿਆ, ਨੈਸ਼ਨਲ ਗੇਮ 'ਚੋਂ ਗੋਲਡ ਸੀਗਾ ਸਾਡਾ।
ਓਕੇ ਓਕੇ, ਠੀਕ ਹੈ ਸਰ।
ਐਨ ਸੀ ਸੀ ਦਾ।
ਲਓ ਜੀ, ਆਪਾਂ ਆ ਗਏ ਹੈਗੇ ਆ
ਪਿੱਛੇ ਉਹ ਮੁੰਡਾ ਮਲੇਰਕੋਟਲਾ ਖੱਟਾ ਚੌਂਕ।
ਮਲੇਰਕੋਟਲਾ ਸੱਠਾ ਚੌਂਕ ਦੇ ਵਿੱਚ। ਆ ਲੈ, ਆ ਚਿਕਨ ਜਿਹੜਾ ਮੁੰਡਾ ਮੰਗਦਾ ਸੀ, ਆਪਾਂ ਹੁਣ ਚਿਕਨ ਲੈਣ ਵਾਸਤੇ ਆ ਗਏ।
ਮੁਲਾਜ਼ਮਾਂ ਦੀ
ਆ ਆਪਣਾ ਇਹ ਵੀ ਮਿੱਤਰ ਹੀ ਆ ਜੀ ਜੋ ਚਿਕਨ ਵਾਲਾ,
ਛੋਟੇ ਸਾਡੋ।
ਇਹ ਮੁਹੰਮਦ ਆਰਫ ਜੀ ਨੇ ਜੀ। ਇਹ ਇੱਥੇ ਚਿਕਨ ਹਰ ਤਰ੍ਹਾਂ ਦੇ, ਮਤਲਬ ਜਿਸ ਤਰ੍ਹਾਂ ਦੇ ਵੀ ਤੁਸੀਂ ਲੈਣਾ ਚਾਹੁੰਦੇ ਹੋ, ਆਪਣੇ ਹਰ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਇਹ ਆਈਟਮਾਂ ਬਣਾਉਂਦੇ ਨੇ ਚਿਕਨ ਦੀਆਂ, ਜਿਵੇਂ ਕਿ ਚਿਕਨ ਫਰਾਈ, ਗ੍ਰੇਵੀ ਚਿਕਨ ਆ ਦੇਖ ਸਕਦੇ ਹੋ।
ਕੋਈ ਵੀ ਆਈਟਮ। ਹਾਂ ਜੀ।
ਕਿਸੇ ਵੀ ਤਰ੍ਹਾਂ ਦੀ ਜਿਹੜੀ ਆਈਟਮ ਆ ਤੁਸੀਂ ਉੱਥੋਂ ਇੱਥੋਂ ਆ ਕੇ ਲੈ ਸਕਦੇ ਹੋ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਚਲਾਉਣ ਦੀ ਦੁਕਾਨ?
ਸਾਨੂੰ ਹੋ ਗਏ ਭਾਈ ਉਰੇ ਬਾਰਾਂ ਪੰਦਰਾਂ ਸਾਲ ਹੋ ਗਏ।
ਇਹ ਬਹੁਤ ਅੱਛੇ ਵਧੀਆ ਬਣਾਉਂਦੇ ਨੇ, ਬਹੁਤ ਚੰਗਾ ਟੇਸਟੀ ਬਹੁਤ ਹੁੰਦਾ ਇਹਨਾਂ ਦਾ ਚਿਕਨ।
ਆਰਿਫ।
ਤਾਂ ਅਸੀਂ ਵੈਸੇ ਜ਼ਿਆਦਾ ਤੌਰ ਤੇ ਇਹਨਾਂ ਕੋਲੋਂ ਚਿਕਨ ਫਰਾਈ ਲੈਂਦੇ ਆ, ਜਿਹੜਾ ਬਹੁਤ ਹੀ ਵਧੀਆ ਸਵਾਦਿਸ਼ਟ ਹੁੰਦਾ। ਇਹ ਜਿਹੜੇ ਆਰਫ ਜੀ ਨੇ, ਇਹ ਨਾ ਆਪਣੇ ਪਹਿਲਾਂ ਜਿਹੜਾ ਭੱਬੂ ਢਾਬਾ ਹੈਗਾ ਇੱਥੇ ਮਸ਼ਹੂਰ, ਇਹ ਉੱਥੇ ਹੁੰਦੇ ਸੀਗੇ। ਇਹ ਇਹਨਾਂ ਦੇ ਆਪਣੇ ਜਿਹੜੇ ਉੱਥੇ ਦੇ ਓਨਰ ਸੀਗੇ, ਉਹ ਇਹਨਾਂ ਦੇ ਮਾਸਟਰ ਜੀ ਸੀ। ਤੇ ਇਹਨਾਂ ਦਾ ਐਕਸਪੀਰੀਅੰਸ ਘੱਟੋ ਘੱਟ ਪੰਦਰਾਂ ਸਾਲ ਦਾ ਤੁਹਾਡਾ ਐਕਸਪੀਰੀਅੰਸ ਹੈ ਆਰਫ ਜੀ?
ਪੱਚੀ ਸਾਲ ਦਾ ਜੀ।
ਪੱਚੀ ਸਾਲ ਦਾ, ਅੱਛਾ ਅੱਛਾ ਅੱਛਾ, ਪੱਚੀ ਸਾਲ ਦਾ ਇਹਨਾਂ ਨੂੰ ਐਕਸਪੀਰੀਅੰਸ ਹੈ ਜੀ।
ਅਸੀਂ ਨਾ ਬਣਾਏ ਵੇ, ਸਾਡੇ ਲੋਕ ਅਸੀਂ ਬਣਾਏ ਨੇ ਨਾ।
ਅੱਛਾ ਅੱਛਾ ਅੱਛਾ, ਤੁਹਾਡਾ ਕੀ ਨਾਮ ਆ?
ਠੀਕ ਹੈ ਜੀ।
ਮੇਰਾ ਨਾਮ ਹੈ ਅਜਾਇ ਹੁਸੈਨ।
ਤੇ ਤੁਸੀਂ ਵੀ ਇਹ ਚਿਕਨ ਦਾ ਹੀ ਕੰਮ ਕਰਦੇ ਹੋ?
ਹਾਂ ਜੀ।
ਅੱਛਾ ਅੱਛਾ।
ਆਹ ਫੰਡ ਡੱਬਾ ਇਹ।
ਆਰਿਫ ਚਿਕਨ ਪੁਆਇੰਟ ਜੀ, ਆ ਇਹਨਾਂ ਦਾ ਕੰਟੈਕਟ ਨੰਬਰ ਸਤੱਤਰ ਇੱਕ ਸੌ ਪਚਾਨਵੇਂ ਸੈਂਤੀ ਨੌ ਸੌ ਸੋਲਾਂ। ਆਹ ਦੇਖ ਸਕਦੇ ਹੋ ਜੀ, ਤੰਦੂਰੀ ਰੋਟੀਆਂ ਬਣਦੀਆਂ ਪਈਆਂ ਨੇ। ਮਲੇਰਕੋਟਲਾ ਦੇ ਵਿੱਚ ਮਸ਼ਹੂਰ ਰੋਟੀ ਆ ਜੀ ਇਹ ਬਹੁਤ, ਤੰਦੂਰੀ ਰੋਟੀ। ਰੋਟੀਆਂ ਤਾਂ ਵੈਸੇ ਲਗਭਗ ਸਾਰੇ ਇੰਡੀਆ ਦੇ ਵਿੱਚ ਹੀ ਬਣਦੀਆਂ ਨੇ, ਤੇ ਜਿਸ ਤਰ੍ਹਾਂ ਦੀਆਂ ਆਪਣੇ ਮਲੇਰਕੋਟਲਾ ਦੇ ਵਿੱਚ ਬਣਦੀਆਂ ਨੇ, ਇਦਾਂ ਦੀ ਰੋਟੀ ਹੋ ਹੀ ਨਹੀਂ ਸਕਦੀ, ਜਾਂ ਫਿਰ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਇਦਾਂ ਦੀ ਰੋਟੀ। ਆਹ ਦੇਖੋ ਤੰਦੂਰ, ਇਹ ਭਾਈ ਸਾਹਿਬ ਲੈ ਲਾ ਰਹੇ ਨੇ ਰੋਟੀਆਂ।
ਭਾਈ ਜੀ, ਪਠਾਨੀ ਰੋਟੀ ਤਾਂ ਨਹੀਂ ਮਿਲਦੀ ਉਰੇ ਦੇ? ਨਹੀਂ। ਪਠਾਨੀ ਰੋਟੀ ਖਾਧੀ ਨੂੰ ਬੜਾ ਟਾਈਮ ਹੋ ਗਿਆ ਯਾਰ। ਨੂਰ ਆਲਮ।
ਨੂਰ ਆਲਮ, ਕਿੰਨੀ ਦੇਰ ਕਿੰਨੀ ਦੇਰ ਤੋਂ ਤੁਹਾਡਾ ਤਜਰਬਾ ਹੈ ਰੋਟੀ ਨੂੰ?
ਮੈਨੂੰ ਹੋ ਗਈ ਵੀਹ ਬਾਈ ਸਾਲ।
ਵੀਹ ਬਾਈ ਸਾਲ।
ਭਾਈ ਜੀ, ਪਠਾਨੀ ਰੋਟੀ ਕੋਈ ਨਹੀਂ ਬਣਾਉਂਦਾ ਸ਼ਹਿਰ ਦੇ ਵਿੱਚ? ਪਠਾਨੀ, ਪਠਾਨੀ।
ਆ ਵੀ ਵੀਰ ਆਪਣੇ ਪੁਰਾਣੇ ਮਿੱਤਰ ਨੇ। ਕੀ ਨਾਮ ਆ ਤੁਹਾਡਾ?
ਮੁਹੰਮਦ ਸ਼ਮੀਮ ਅਖਤਰ।
ਮੁਹੰਮਦ ਸਲੀਮ ਅਖਤਰ।
ਸ਼ਮੀਮ ਅਖਤਰ।
ਤੇ ਇਹ ਵੀ ਦੇਖ ਸਕਦੇ ਹੋ, ਵੈਸੇ ਇਹਨਾਂ ਦੀ ਪੁਰਾਣੀ ਦੁਕਾਨ ਆ ਤੇ ਕਾਫੀ ਦੇਰ ਤੋਂ ਇਹ ਚਿਕਨ ਵਗੈਰਾ ਬਣਾਉਂਦੇ ਨੇ, ਪਰ ਇਹ ਅਸੀਂ ਹਰ ਸਾਲ ਇਹਨਾਂ ਕੋਲੋਂ ਮੱਛੀ ਤਿਆਰ ਕਰਾਉਂਦੇ ਹੁੰਦੇ ਆ। ਤੇ ਮੱਛੀ ਤਾਂ ਇਹ ਸਮਝ ਲਓ, ਇਹਦੇ ਮੱਛੀ ਤਾਂ ਸਮਝ ਲਓ ਵੀ ਇਹ ਰੋਂਗੜੇ ਮੱਛੀ ਇੰਨੀ ਵਧੀਆ ਤਿਆਰ ਕਰਦੇ ਨੇ, ਉਹਦੇ ਸਮਝ ਲਓ ਵੀ ਇਹ ਮੱਛੀ ਦਾ ਤਾਂ ਸਮਝ ਲਓ ਬਾਟੀ ਕੱਢਦੇ ਨੇ ਮੱਛੀ ਦੇ।
ਜੱਟ ਕਰਾ ਲੈ ਜੱਟ।
ਮੱਛ- ਮੱਛੀ ਇੰਨੀ ਵਧੀਆ ਬਣਾਉਂਦੇ ਨੇ, ਕਮਾਲ ਹੀ ਕਰ ਦਿੰਦੇ ਨੇ। ਲੈ ਵੀ ਜੀ, ਹੋ ਰਿਹਾ ਫਿਰ ਹੁਣ ਚਿਕਨ ਫਰਾਈ। ਤੇਲ ਦੇਖੋ ਇਹਨਾਂ ਦਾ ਕਿੰਨਾ ਸਾਫ ਸੁਥਰਾ ਯੂਜ਼ ਕਰਦੇ ਨੇ ਇਹ, ਤੇ ਲਗਭਗ ਡੇਲੀ ਨਵਾਂ ਤੇਲ ਇਸਤੇਮਾਲ ਕਰਦੇ ਨੇ ਇਹ। ਚਿਕਨ ਦੇ ਇਹ ਸਮਝ ਲਓ ਪਕੌੜੇ ਦੇ ਬਾਟੀ ਕੱਢ ਦਿੰਦੇ ਨੇ, ਵਧੀਆ ਸਾਫ ਸੁਥਰਾ ਤੇ ਵਧੀਆ ਹੁੰਦਾ ਇਹਨਾਂ ਦਾ। ਹਾਈਜੀਨਿਕ ਪੂਰਾ ਰੱਖਦੇ ਨੇ ਪੂਰੀ, ਇਹ ਨਹੀਂ ਹੈਗਾ ਵੀ ਗੰਦ ਮੰਦੀ ਘੋਲ ਕੇ ਦੇਣਾ।
ਸਫਾਈ ਬਾਈ ਸਭ ਤੋਂ ਵੱਡੀ ਗੱਲ ਆ।
ਹਾਂ, ਇਹ ਤਾਂ
ਆਪਾਂ ਸ਼ਾਮ ਸ਼ਾਮ ਨੂੰ ਕੰਮ ਕਰੀਦਾ।
ਜਿਹਨੇ ਵੀ ਸਾਰਾ ਆਪਣਾ ਤਿਆਰ ਕਰ ਦੇਣਾ ਮਟੀਰੀਅਲ।
ਆਹ ਦੇਖੋ ਜੀ, ਚਿਕਨ ਦੀ ਗ੍ਰੇਵੀ ਬਣੀ ਹੋਈ ਆ। ਆਹ ਦੇਖੋ ਜੀ, ਸਪੈਸ਼ਲ ਕੀਮੇ ਦੀ ਟਿੱਕੀ
ਇਹਦਾ ਕੰਮ ਹੀ ਖਰਾਬ ਹੋ ਗਿਆ ਯਾਰ।
ਤੇ ਆ ਕਰੇਜੀ।
ਮਗਰ ਇਸ ਟਾਈਮ ਜਾਂਦਾ।
ਇਹ ਵੀ ਸਟਰੀਟ ਫੂਡ ਆ, ਇਹ ਵੀ ਕਾਫੀ ਫੇਮਸ ਹੈ ਇਹਨਾਂ ਦੀ ਟਿੱਕੀ ਤੇ ਕਲੇਜੀ, ਸਪੈਸ਼ਲ ਕੀਮਾ ਟਿੱਕੀ। ਇਹ ਹੈ ਜੀ ਦਿਸਾ ਕਬਾਬ। ਇਹ ਆਪਣੇ ਜਿਹੜੀਆਂ ਸਾਰੀਆਂ ਜਿਹੜੀਆਂ ਰੇਹੜੀਆਂ ਲੱਗਦੀਆਂ ਨੇ ਜੇ ਸੱਠਾ ਬਾਜ਼ਾਰ ਚੌਂਕ ਦੇ ਵਿੱਚ ਹੁੰਦੀਆਂ ਨੇ, ਤੇ ਇਹਨਾਂ ਦਾ ਜਿਹੜਾ ਸਮਾਨ ਆ ਉਹ ਸਸਤਾ ਤੇ ਵਧੀਆ ਤੇ ਚੀਪ ਹੁੰਦਾ ਹੈਗਾ ਜੀ। ਚਾਹੇ ਤੁਸੀਂ ਆਪਣੇ ਟਿੱਕੀ ਲੈ ਸਕਦੇ ਹੋ, ਕੀਮਾ ਟਿੱਕੀ ਵੀ ਲੈ ਸਕਦੇ ਹੋ, ਤੇ ਬਾਕੀ ਆਪਣੇ ਚਿਕਨ ਫਰਾਈ ਤੇ ਹੋਰ ਵੀ ਕਈ ਆਈਟਮਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਅੱਜ ਦੇ ਵਲੋਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ, ਤੇ
ਸੋ ਬਾਏ ਬਾਏ ਗਾਇਸ, ਓਕੇ, ਫਿਰ ਮਿਲਾਂਗੇ, thank you.
ਅੱਜ ਦੀ ਵੀਡੀਓ ਨੂੰ ਤੁਸੀਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।